ਚੌਵੀ ਮਾਡਲ ਹੈ ਜੀ, V X I optional, push button start, ਛੇ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਹੈ ਜੀ।
ਹੂੰ ਹੂੰ ਨੰਬਰ ਵੀ ਟੈਂਪਰੇਰੀ ਲੱਗਾ ਹੈ ਭਾਜੀ।
ਹਾਂ, ਨੰਬਰ ਜੇ ਤੁਸੀਂ ਆਪਣੀ ਪਸੰਦ ਦਾ ਕਹੋਗੇ ਉਹ ਵੀ ਲੱਗ ਜਾਏਗਾ, ਨਹੀਂ ਤਾਂ ਨਾਰਮਲ ਨੰਬਰ ਲੱਗੇਗਾ ਪਟਿਆਲੇ ਦਾ ਪੀ ਬੀ ਗਿਆਰਾਂ।
ਹੂੰ ਗੱਡੀ ਆ।
ਤੋਹਫਾ ਕਾਰ ਹੈ ਜੀ, ਬਿਲਕੁਲ ਬ੍ਰੈਂਡ ਨਿਊ ਕੰਡੀਸ਼ਨ ਦੀ ਕਾਰ ਹੈ।
ਹੂੰ ਹੂੰ
ਮਤਲਬ ਬਾਡੀ ਤੇ ਤੁਸੀਂ ਮੈਨੂੰ ਤਾਂ ਲੱਗਦਾ ਨਹੀਂ ਕੋਈ ਸਕ੍ਰੈਚ ਨਜ਼ਰ ਆਇਆ ਸ਼ਾਇਦ ਤੁਹਾਨੂੰ ਕੋਈ ਆ ਜਾਏ, ਬਿਲਕੁਲ ਸਕ੍ਰੈਚਲੈਸ ਆ, ਫਸਟ ਓਨਰ ਆ, ਫੁੱਲ ਇੰਸ਼ੋਰੈਂਸ ਆ, ਟਾਇਰ ਪਹਿਲੀ ਵਾਰ ਗੱਡੀ ਨੂੰ ਨਵੇਂ ਲੱਗੇ ਆ ਜੀ, ਚੈੱਕ ਕਰ ਸਕਦੇ।
ਹਾਂ ਜੀ। ਹੂੰ ਟਾਇਰ ਜਮਾਂ ਨਵੇਂ ਹੈ, ਕਰੋ ਜੀ ਚੈੱਕ।
ਹਾਂ ਹਾਂ
ਠੀਕ ਹੈ ਜੀ।
ਹਾਂ ਗੱਡੀ ਇੰਟੀਰੀਅਰ ਵਾਈਜ਼ ਹਰ ਚੀਜ਼ ਪੱਖੋਂ, ਮਤਲਬ ਇੰਜਨ ਗੇਅਰ ਦੀ ਬਿਲਕੁਲ ਬ੍ਰੈਂਡ ਨਿਊ ਕਾਰ ਆ।
ਬਾਈ ਜੀ, ਪਜੈਰੋ ਸਪੋਰਟ ਨਾ ਜਦੋਂ ਲਾਂਚ ਹੋਈ ਸੀ, ਮੈਂ ਕਹਣਾ ਬੇਬੰਨੀ ਵਿਕੀ ਸੀ।
ਇਹ ਭਾਜੀ ਅੱਜ ਵਿਕਦੀ ਪੈਡਲ ਸ਼ਿਫਟ ਵਾਲੀ ਕਾਰ, ਆਟੋਮੈਟਿਕ ਆ,
ਹਾਂ, ਟੌਪ ਮਾਡਲ ਪੈਡਲ ਸ਼ਿਫਟਰ ਆ ਗਏ ਇਹਦੇ ਵਿੱਚ। ਆ ਦਿਖਾ ਦੇ, ਕਈ ਵੀਰਾਂ ਨੂੰ ਪਤਾ ਨਹੀਂ ਹੁੰਦਾ। ਆ ਪੈਡਲ ਸ਼ਿਫਟਰ ਨੇ ਇਹਦੇ ਵਿੱਚ, ਤੁਸੀਂ ਆਪਦੀ ਮਰਜ਼ੀ ਨਾਲ ਗੇਅਰ ਵੱਡਾ ਛੋਟਾ ਵੀ ਕਰ ਸਕਦੇ ਹੋ। ਉਦਾਂ ਤਾਂ ਇਹ ਆਟੋਮੈਟਿਕ ਹੈਗੀ ਹੋਈ ਆ
ਉੱਨੀ ਮਾਡਲ ਦੀ ਵੀ ਐਕਸ ਮਾਡਲ ਹੈ ਜੀ, ਨੱਬੇ ਹਜ਼ਾਰ ਚੱਲੀ ਹੈ, ਕਾਰ ਸਾਰੀ ਓਰੀਜਨਲ ਪੇਂਟ ਦੀ ਹੈ, ਗਰੰਟੀ ਵਾਲੀ ਗੱਡੀ ਹੈ ਜੀ।
ਜੀ। ਠੀਕ ਹੈ, ਠੀਕ
ਇਹ ਦੋ ਹਜ਼ਾਰ ਸਤਾਰਾਂ ਮਾਡਲ ਹੈ, ਐਸ ਦਸ, ਅਠਤਾਲੀ ਹਜ਼ਾਰ ਚੱਲੀ ਹੈ, ਫਸਟ ਓਨਰ ਕਾਰ ਆ, ਮੀਟਰ ਦੀ ਐਕਸੀਡੈਂਟ ਦੀ ਰਿਟਰਨ ਦੀ ਗਰੰਟੀ ਹੋਏਗੀ, ਪੂਰਾ ਸਰਵਿਸ ਰਿਕਾਰਡ ਗੱਡੀ ਦੇ ਨਾਲ ਮਿਲੇਗਾ।
ਜੀ, ਠੀਕ ਹੈ, ਠੀਕ ਹੈ, ਹੂੰ ਠੀਕ ਹੈ।
ਜਿਹੜੀ ਇਹਦੀ ਡਿਮਾਂਡ ਹੈ ਗਿਆਰਾਂ।
ਸਤਿ ਸ੍ਰੀ ਅਕਾਲ ਦੋਸਤੋ, ਇੱਕ ਵਾਰੀ ਫੇਰ ਆ ਗਏ ਬਾਈ ਜੀ ਆਪਾਂ Leo Motors Jalandhar ਸ਼ਹਿਰ ਆ। ਬਾਈ ਉਹਨਾਂ ਦਾ ਸ਼ੋਰੂਮ ਆ, ਆਪਾਂ ਖੜੇ ਆ ਅਵਤਾਰ ਨਗਰ ਰੋਡ ਦੇ ਉੱਤੇ। ਤੇ ਬਾਈ ਜੀ ਆਪਣੇ ਨਾਲ ਨੇ, ਕੀ ਹਾਲ ਆ ਬਾਈ ਜੀ?
ਵਧੀਆ, ਤੁਸੀਂ ਸੁਣਾਓ ਜੀ? ਠੀਕ ਠਾਕ?
ਸਿਹਤਾਂ ਠੀਕ ਠਾਕ ਜੀ?
ਵਧੀਆ ਵਧੀਆ, ਫਸਟ ਕਲਾਸ।
ਤੇ ਬਾਈ ਆਪਣੀ ਪ੍ਰੋਪਰ ਲੋਕੇਸ਼ਨ ਦੱਸ ਦਈਏ ਆਪਾਂ ਸਭ ਤੋਂ ਪਹਿਲਾਂ
ਆਪਣੀ ਭਾਜੀ ਨਕੋਦਰ ਚੌਂਕ ਦੇ ਕੋਲ ਅਵਤਾਰ ਨਗਰ ਰੋਡ ਹੈ ਜੀ, ਸਾਹਮਣੇ ਹੋਟਲ ਰੀਜੈਂਟ ਪਾਰਕ ਦੇ ਬਿਲਕੁਲ ਆਪੋਜ਼ਿਟ ਸਾਈਡ ਸ਼ੋਰੂਮ ਆਪਣਾ ਜੀ।
ਜੀ। ਠੀਕ ਹੈ ਜੀ, ਲੀਓ ਮੋਟਰ। ਬਾਕੀ ਗੂਗਲ ਮੈਪ ਤੇ ਬਾਈ ਜੀ ਤੁਹਾਨੂੰ ਲੋਕੇਸ਼ਨ ਮਿਲ ਜੂ, Leo Motors Jalandhar ਭਰ ਲਿਓ ਤੁਸੀਂ। ਤੇ ਗੱਡੀਆਂ ਤੁਹਾਨੂੰ ਇੱਕ ਤੋਂ ਇੱਕ ਛੋਟੀ ਤੋਂ ਛੋਟੀ ਡਾਊਨ ਪੇਮੈਂਟ ਦੇ ਨਾਲ ਤੇ ਵਧੀਆ ਕੰਡੀਸ਼ਨ ਦੀਆਂ ਕਾਰਾਂ। ਸਭ ਤੋਂ ਪਹਿਲਾਂ ਮੋਸਟ ਡਿਮਾਂਡਿੰਗ ਸਫਾਰੀ ਸਟਾਰਮ ਲਿਆਏ, ਦੱਸਿਓ ਬਾਜੀ।
ਸਫਾਰੀ ਸਟ੍ਰੋਮ ਆ ਜੀ, ਵੀ ਐਕਸ ਸਭ ਤੋਂ ਟੌਪ ਮਾਡਲ ਹੈ, ਸੋਲਾਂ ਮਾਡਲ ਆ, ਸੱਠ ਹਜ਼ਾਰ ਗੱਡੀ ਚੱਲੀ ਹੋਈ ਹੈ ਜੀ।
ਠੀਕ ਹੈ ਜੀ। ਹੂੰ
ਕਾਰ ਕੰਡੀਸ਼ਨ ਦੀ ਬਿਲਕੁਲ ਨਵਿਆਂ ਵਰਗੀ ਹੈ, ਇੰਜਨ ਦੀ, ਗੇਅਰ ਦੀ, ਚਲਾਈ ਦੀ, ਬਾਡੀ ਦੀ।
ਬਹੁਤ ਨਵੀਂ ਗੱਡੀ ਆ ਬਾਈ ਜੀ, ਤੁਹਾਨੂੰ ਕੈਮਰੇ ਦੇ ਵਿੱਚ ਹੀ ਪਤਾ ਲੱਗਦਾ ਹੋਣਾ ਗੱਡੀ ਲਿਸ਼ਕ ਰਹੀ ਹੈ। ਇਹਦਾ ਮਤਲਬ ਇਹ ਆ ਕਿ ਗੱਡੀ ਪੂਰੀ ਨਵੀਂ ਆ। ਕਰੋ ਅੰਦਰੋਂ ਵੀ ਨਵੀਂ ਆ, ਕਰੋ ਚੈੱਕ, ਸੀਟ ਕਵਰ ਨਵੇਂ, ਸਾਫ ਸੁਥਰਾ ਇੰਟੀਰੀਅਰ ਡੈਸ਼ਬੋਰਡ। ਤੇ ਭਾਜੀ ਰੇਟ ਕੀ ਆ ਕਾਰ ਦਾ?
ਸਾਢੇ ਛੇ ਲੱਖ ਰੁਪਏ ਜੀ,
ਸਾਢੇ ਛੇ ਲੱਖ ਦੇ ਵਿੱਚੋਂ ਬਾਈ ਜੀ ਤੁਹਾਡਾ ਮਾਣ ਤਾਨ ਹੋ ਜੂ ਜਿਹੜਾ ਬੰਦਾ ਆਪਣੀ ਵੀਡੀਓ ਦੇਖ ਕੇ ਆਊ। ਤੇ ਡਾਊਨ ਪੇਮੈਂਟ ਇਹਦੇ ਵਾਸਤੇ ਕਿੰਨੀ ਲੈ ਕੇ ਆਉਣੀ ਹੈ ਜੀ?
ਡੇਢ ਲੱਖ ਰੁਪਏ ਜੀ।
ਡੇਢ ਲੱਖ ਰੁਪਈਆ ਲੈ ਕੇ ਆਉਣਾ ਬਾਈ ਜੀ, ਬਾਕੀ ਹੋ ਜੂਗਾ ਲੋਨ। ਤੇ ਅੱਗੇ ਗੱਡੀ ਖੜੀ ਆ ਹੋਂਡਾ ਦੀ ਡਬਲਯੂ ਆਰ ਵੀ ਹੈ ਬਾਜੀ, ਇਹ
ਡਬਲਿਊ ਆਰ ਵੀ ਡੀਜ਼ਲ ਇੱਕੀ, ਅੜਤਾਲੀ ਹਜ਼ਾਰ ਚੱਲੀ ਹੈ, ਫਸਟ ਓਨਰ ਆ, ਕਾਰ ਬਿਲਕੁਲ ਬ੍ਰੈਂਡ ਨਿਊ ਕੰਡੀਸ਼ਨ ਦੀ ਹੈ ਜੀ।
ਇੱਕੀ ਮਾਡਲ। ਹੂੰ
ਸਾਢੇ ਅੱਠ ਲੱਖ ਰੁਪਏ ਦੀ ਡਿਮਾਂਡ ਆ, ਬਾਕੀ ਮਾਨਤਾਨ।
ਸਾਢੇ ਅੱਠ ਲੱਖ ਦੇ ਵਿੱਚੋਂ ਬਾਈ ਜੀ ਤੁਹਾਡਾ ਮਾਣ ਤਾਨ ਹੋ ਜੂ। ਡੀਜ਼ਲ ਦੀ ਗੱਡੀ ਆ, ਡੀਜ਼ਲ ਦੇ ਵਿੱਚ ਗੱਡੀ ਦੀ ਐਵਰੇਜ ਬਹੁਤ ਚੰਗੀ ਆ, ਬਾਕੀ ਫੀਚਰਾਂ ਦੇ ਨਾਲ ਫੁੱਲੀ ਲੋਡਡ ਆ।
ਟੌਪ ਮਾਡਲ ਆ,
ਸਨਰੂਫ ਤੋਂ ਲੈ ਕੇ ਪੁਸ਼ ਬਟਨ ਸਟਾਰਟ ਤੋਂ ਲੈ ਕੇ ਸਾਰੇ ਫੀਚਰ ਗੱਡੀ ਦੇ ਵਿੱਚ ਆ ਜਾਂਦੇ ਨੇ, ਜਿਹੜਾ ਕਿ ਅੱਜ ਕੱਲ ਡਿਮਾਂਡ ਦੇ ਵਿੱਚ ਬੰਦਾ ਰੱਖਦਾ ਕਿ ਸਾਡੀ ਗੱਡੀ ਦੇ ਵਿੱਚ ਆਹ ਵਾਲਾ ਫੀਚਰ ਹੋਣਾ, ਉਹ ਸਾਰੇ ਹੀ ਨੇ। ਤੇ ਬਾਈ ਇਹਦੀ ਡਾਊਨ ਪੇਮੈਂਟ ਡੇਢ ਲੱਖ ਰੁਪਈਆ ਲਿਆਓ ਬਾਈ ਜੀ।
ਡੇਢ ਲੱਖ ਰੁਪਏ ਜੀ।
ਤੇ ਅੱਗੇ ਬਾਈ ਜੀ ਖੜੀ ਆ ਅਰਟਿਗਾ ਕਾਰ,
ਹਾਂਜੀ, ਪੈਟਰੋਲ ਦੀ ਆਰਟਿਕਾ ਜੀ, ਤੇਈ ਦਸੰਬਰ ਆ, ਗੱਡੀ ਚੱਲੀ ਹੈ ਮੈਂ ਕਿਹਾ ਵੀਹ ਪੱਚੀ ਹਜ਼ਾਰ ਕਾਰ ਚੱਲੀ ਹੈ, ਫਸਟ ਓਨਰ ਆ।
ਜੀ। ਠੀਕ ਹੈ। ਠੀਕ ਹੈ ਭਾਜੀ।
ਗੱਡੀ ਬਿਲਕੁਲ ਬ੍ਰੈਂਡ ਨਿਊ ਕੰਡੀਸ਼ਨ ਦੀ ਕਾਰ ਆ ਜੀ, ਤੇ ਸਵਾ ਨੌ ਲੱਖ ਰੁਪਏ ਦੀ।
ਹੂੰ ਸਵਾ ਨੌ ਲੱਖ ਦੀ ਮਿਲ ਜੂ ਬਾਈ ਜੀ, ਪੈਟਰੋਲ ਦੀ ਕਾਰ ਆ। ਕਰਾ ਮਿੱਤਰਾ ਕੰਡੀਸ਼ਨ ਚੈੱਕ, ਵੀਹ ਪੱਚੀ ਹਜ਼ਾਰ ਪੂਰੇ ਕੰਪਨੀ ਰਿਕਾਰਡ ਦੇ ਨਾਲ ਚੱਲੀ ਆ, ਆਲ ਓਰੀਜਨਲ ਕਾਰ।
ਹਾਂ, ਔਨ ਰਿਕਾਰਡ ਚੱਲੀ।
ਕਰੋ ਜੀ ਚੈੱਕ, ਬਹੁਤ ਨੀਟ ਐਂਡ ਕਲੀਨ ਗੱਡੀ ਆ। ਜਿਹੜੇ ਵੀਰ ਫੋਨ ਕਰਕੇ ਮੈਨੂੰ ਕਹਿੰਦੇ ਹੁੰਦੇ ਨਾ ਪਰਸਨਲੀ, ਬਾਈ ਜੀ ਕੋਈ ਆਰਟੀਗਾ ਲੱਭ ਦਿਓ, ਲਓ ਜੀ ਆਹ ਵੀਡੀਓ ਦੇਖ ਲਓ ਤੇ ਆਰਟੀਗਾ ਬਹੁਤ ਵਧੀਆ ਕੰਡੀਸ਼ਨ ਵਿੱਚ। ਰੇਟ ਭਾਜੀ?
ਸਵਾ ਨੌ ਲੱਖ ਰੁਪਏ ਜੀ,
ਸਵਾ ਨੌ ਲੱਖ, ਡਾਊਨ ਪੇਮੈਂਟ ਦੀ?
ਡੇਢ ਕੁ ਲੱਖ, ਡੇਢ ਪੌਣੇ ਦੋ ਲੱਖ।
ਲਓ ਜੀ ਲੈ ਆਓ, ਬਾਕੀ ਹੋ ਜਾਊਗਾ ਲੋਨ। ਅੱਗੇ ਬਾਈ ਜੀ ਡਬਲਯੂ ਆਰ ਵੀ ਖੜੀ ਆ, ਹੋਂਡਾ ਦੀ ਕਾਰ, ਕੰਡੀਸ਼ਨ ਵਾਈਜ਼ ਬਹੁਤ ਨਵੀਂ ਕਾਰ ਆ। ਦੱਸਿਓ ਭਾਜੀ।
ਦੋ ਹਜ਼ਾਰ ਉੱਨੀ ਮਾਡਲ ਹੈ ਜੀ, ਵੀ ਐਕਸ ਮਾਡਲ ਹੈ, ਅੱਸੀ ਹਜ਼ਾਰ ਚੱਲੀ ਹੈ, ਫਸਟ ਓਨਰ ਆ, ਬਿਲਕੁਲ ਬ੍ਰੈਂਡ ਨਿਊ ਕੰਡੀਸ਼ਨ ਦੀ ਕਾਰ ਹੈ।
ਜੀ। ਹੂੰ ਠੀਕ ਹੈ। ਇਹ ਪੈਟਰੋਲ ਦੀ ਹੈ ਨਾ ਭਾਜੀ?
ਪੈਟਰੋਲ ਦੀ,
ਪੈਟਰੋਲ ਦੀ ਕਾਰ ਆ ਬਾਈ ਜੀ, ਸਨਰੂਫ ਵਾਲੀ, ਟੌਪ ਮਾਡਲ, ਫੀਚਰਾਂ ਦੇ ਨਾਲ ਲੋਡਡ ਤੇ ਕਰੋ ਕੰਡੀਸ਼ਨ ਚੈੱਕ।
ਟੌਪ ਮਾਡਲ ਹੈ,
ਤੇ ਭਾਜੀ ਰੇਟ?
ਪੰਜ ਲੱਖ ਨੱਬੇ ਹਜ਼ਾਰ ਰੁਪਏ ਜੀ,
ਪੰਜ ਲੱਖ ਤੇ ਨੱਬੇ ਹਜ਼ਾਰ ਦੀ ਗੱਡੀ ਮਿਲ ਜੂ। ਇੰਨੇ ਨਹੀਂ ਬਾਈ, ਮਾਨਤਾਨ ਵੀ ਕਰਾ ਦਾਂਗੇ ਪੰਜ ਨੱਬੇ ਚੋਂ। ਤੇ ਡਾਊਨ ਪੇਮੈਂਟ ਇਹਦੀ?
ਉਹੀ ਸਵਾ ਡੇਢ।
ਲਓ ਜੀ, ਸਵਾ ਤੋਂ ਡੇਢ ਲੱਖ ਰੁਪਈਆ ਲੈ ਕੇ ਆਉਣਾ। ਤੇ ਅੱਗੇ ਬਾਈ ਜੀ ਸਨਰੂਫ ਵਾਲੀ ਵਰਨਾ ਖੜੀ ਆ। ਆਹ ਵਰਨਾ ਨਾ ਜਿਹੜੀ, ਇਹਦੀ ਡਿਮਾਂਡ ਬਹੁਤ ਆ ਹਨਾ ਬਾਜੀ?
ਡੀਜ਼ਲ ਦੀ ਹੈ ਜੀ, ਨਾਲ ਡੀਜ਼ਲ ਦੇ ਵਿੱਚ ਬਾਈ ਮਾਡਲ ਦੀ ਕਾਰ ਆ, ਸਨਰੂਫ ਐਸ ਐਕਸ, ਗੱਡੀ ਬਿਲਕੁਲ ਕੰਡੀਸ਼ਨ ਦੀ ਬ੍ਰੈਂਡ ਨਿਊ ਆ, ਗੱਡੀ ਚੱਲੀ ਆ ਅਠਤਾਲੀ ਹਜ਼ਾਰ।
ਜੀ। ਹੂੰ ਠੀਕ ਹੈ। ਅਠਤਾਲੀ, ਠੀਕ ਹੈ ਜੀ।
ਹਾਂਜੀ, ਔਰ ਜਿਹੜੀ ਡਿਮਾਂਡ ਰੱਖੀ ਸਾਢੇ ਬਾਰਾਂ ਲੱਖ ਰੁਪਏ ਦੀ, ਬਾਰਾਂ ਲੱਖ ਪੱਚੀ ਹਜ਼ਾਰ ਦੀ ਕਾਰ ਦੇ ਦਾਂਗੇ।
ਜੀ। ਅਲੋਏ ਟਾਇਰ ਨਵੇਂ ਆ।
ਅਲੋਏ ਟਾਇਰ ਐਕਸਟਰਾ ਲੱਗੇ ਸੈੱਟ।
ਲਓ ਜੀ, ਕਰਾ ਮਿੱਤਰਾ ਕੰਡੀਸ਼ਨ ਚੈੱਕ, ਡੀਜ਼ਲ ਦੀ ਕਾਰ ਹੈ। ਇਹ ਵਰਨਾ ਬਾਈ ਜੀ ਅੱਜ ਕੱਲ ਮਿਲਦੀਆਂ ਨਹੀਂ ਹੈਗੀਆਂ ਭਾਲੀਆਂ।
ਨਹੀਂ ਜੀ, ਡੀਜ਼ਲ ਦੀ ਵੱਡੀ ਗੱਡੀ ਨਹੀਂ ਮਿਲਦੀ ਜੀ,
ਕਰੋ ਜੀ ਚੈੱਕ ਅੰਦਰੋਂ, ਐਂਡਰੋਇਡ ਪਲੇਅਰ ਲੱਗਿਆ ਹੋਇਆ ਬਾਈ ਜੀ, ਸਾਰੇ ਫੀਚਰ ਹੈਗੇ ਆ ਗੱਡੀ ਦੇ ਵਿੱਚ, ਸਨਰੂਫ ਤੋਂ ਲੈ ਕੇ ਪੁਸ਼ ਬਟਨ ਸਟਾਰਟ ਤੋਂ ਲੈ ਕੇ auto foldable mirror, auto climate A C, ਮਤਲਬ ਸਾਰੇ ਫੀਚਰ ਆ। ਤੇ ਭਾਜੀ ਡਾਊਨ ਪੇਮੈਂਟ ਦੀ?
ਸਭ ਫੀਚਰ। ਇਹਦੀ ਦੋ ਲੱਖ ਰੁਪਏ ਜੀ।
ਦੋ ਲੱਖ ਰੁਪਇਆ ਲਿਆਓ ਸਿਰਫ। ਤੇ ਅੱਗੇ ਬਾਈ ਜੀ ਜਮਾ ਨਵੀਂ ਲੇਟੈਸਟ ਸ਼ੇਪ ਵਾਲੀ ਸਵਿਫਟ ਕਾਰ ਖੜੀ ਆ।
ਚੌਵੀ ਮਾਡਲ ਹੈ ਜੀ, V X I optional, push button start, ਛੇ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਹੈ ਜੀ।
ਹੂੰ ਹੂੰ ਨੰਬਰ ਵੀ ਟੈਂਪਰੇਰੀ ਲੱਗਾ ਹੈ ਭਾਜੀ।
ਹਾਂ ਹਾਂ ਨੰਬਰ ਜੇ ਤੁਸੀਂ ਆਪਣੀ ਪਸੰਦ ਦਾ ਕਹੋਗੇ ਉਹ ਵੀ ਲੱਗ ਜਾਏਗਾ, ਨਹੀਂ ਤਾਂ ਨਾਰਮਲ ਨੰਬਰ ਲੱਗੇਗਾ ਪਟਿਆਲੇ ਦਾ ਪੀ ਬੀ ਗਿਆਰਾਂ।
ਹੂੰ ਠੀਕ ਹੈ ਜੀ।
ਇਹ ਕਾਰ ਦੇ ਦਾਂਗੇ ਤੁਹਾਨੂੰ ਸੱਤ ਲੱਖ ਦਸ ਹਜ਼ਾਰ ਰੁਪਏ ਦੀ।
ਸੱਤ ਲੱਖ ਦਸ ਹਜ਼ਾਰ ਦੀ।
ਦਸ ਹਜ਼ਾਰ, ਹਾਂਜੀ, ਛੇ ਹਜ਼ਾਰ ਕਿਲੋਮੀਟਰ ਚੱਲੀ ਜੀ।
ਚੱਲੀ ਕਿੰਨੀ ਕਿਹਾ? ਸਿਰਫ ਛੇ ਹਜ਼ਾਰ ਕਿਲੋਮੀਟਰ ਚੱਲੀ ਬਾਈ ਜੀ। ਨੰਬਰ ਵੀ ਤੁਸੀਂ ਆਪਣੀ ਮਰਜ਼ੀ ਦਾ ਲਵਾ ਸਕਦੇ ਹੋ, ਇਹਦੇ ਵਿੱਚ ਤੁਹਾਡਾ ਸਭ ਤੋਂ ਵੱਡਾ ਫਾਇਦਾ। ਤੇ ਬਾਈ ਡਾਊਨ ਪੇਮੈਂਟ ਦੀ?
ਇੱਕ ਲੱਖ ਦਸ ਹਜ਼ਾਰ,
ਇੱਕ ਲੱਖ ਦਸ ਹਜ਼ਾਰ, ਬਾਕੀ ਹੋ ਜੂ ਗੱਡੀ ਦੇ ਉੱਤੇ ਲੋਨ।
ਛੇ ਲੱਖ ਦਾ ਲੋਨ ਕਰ ਦਾਂਗੇ।
ਤੇ ਅੱਗੇ ਭਾਜੀ ਗੱਡੀ ਖੜੀ ਹੈ ਅਰਟਿਗਾ ਜੀ,
ਸੀ ਐਨ ਜੀ ਆਰਟਿਕਾ, ਇਹ ਹੈਗੀ ਜੀ ਦੋ ਹਜ਼ਾਰ ਚੌਵੀ ਮਾਡਲ, ਗੱਡੀ ਚੱਲੀ ਆ ਪੰਦਰਾਂ ਹਜ਼ਾਰ ਕਿਲੋਮੀਟਰ, ਫਸਟ ਓਨਰ ਆ।
ਚੌਵੀ ਮਾਡਲ। ਹੂੰ ਜੀ।
ਕਾਰ ਤੁਸੀਂ ਜਿੱਦਾਂ ਦੀ ਸ਼ੋਰੂਮ 'ਚ ਲੈਣੀ ਹੈ ਉਦਾਂ ਦੀ ਕਾਰ, ਜ਼ੈਡ ਐਕਸ I model ਆ।
ਹੂੰ Z X I, ਕੀ ਬਾਤ ਹੈ।
ਹਾਂਜੀ,
ਲਓ ਜੀ, ਸੀਟਾਂ ਤੋਂ ਲਿਫਾਫੇ ਵੀ ਨਹੀਂ ਲੱਥੇ, ਪੰਦਰਾਂ ਹਜ਼ਾਰ ਸਿਰਫ ਚੱਲੀ ਹੈ Petrol plus C N G, C N G ਦੇ ਉੱਤੇ ਐਵਰੇਜ ਵੀ ਬਹੁਤ ਚੰਗੀ ਹੈ। ਤੇ ਭਾਜੀ ਰੇਟ ਗੱਡੀ ਦਾ?
ਬਹੁਤ ਐਵਰੇਜ ਜੀ। ਗਿਆਰਾਂ ਲੱਖ ਰੁਪਏ ਦੀ।
ਗਿਆਰਾਂ ਲੱਖ ਚੋਂ ਮਾਨਤਾਨ ਹੋ ਜਾਊਗਾ ਬਾਈ ਜੀ, ਦੋ ਲੱਖ ਰੁਪਈਆ ਲੈ ਆਇਓ ਡਾਊਨ ਪੇਮੈਂਟ ਦਾ। ਤੇ ਅੱਗੇ ਬਾਈ ਜੀ ਤੁਹਾਨੂੰ ਪੇਡ ਨੰਬਰ ਵਾਲੀ ਕਰੇਟਾ ਕਾਰ ਦਿਖਾਉਣੀ ਆ, ਆਟੋਮੈਟਿਕ ਜੀ।
ਆਟੋਮੈਟਿਕ ਹੈ ਜੀ। ਵੀਹ ਦਸੰਬਰ ਦੀ ਕਾਰ ਰਜਿਸਟਰਡ ਇੱਕੀ ਹੈ, ਬੱਤੀ ਹਜ਼ਾਰ ਜੈਨੂਅਨ ਚੱਲੀ ਹੈ।
ਠੀਕ ਹੈ ਜੀ। ਹੂੰ,
ਰਿਟਰਨ 'ਚ ਗਰੰਟੀ ਲੈ ਲਓ ਸਾਡੇ ਤੋਂ ਮੀਟਰ ਦੀ, ਐਕਸੀਡੈਂਟ, ਪੇਂਟ ਦੀ। ਕਾਰ ਨੈਕਸਟ ਟੂ ਸ਼ੋਰੂਮ ਆ।
ਕੀ ਬਾਤ ਹੈ।
ਔਰ ਜਿਹੜੀ ਇਹਦੀ ਡਿਮਾਂਡ ਰੱਖੀ ਅਸੀਂ ਤੇਰਾਂ ਲੱਖ ਪੱਚੀ ਹਜ਼ਾਰ ਰੁਪਇਆ, ਬਾਕੀ ਤੁਹਾਡਾ ਮਾਨਤਾਨ ਕਰ ਦਾਂਗੇ ਜਿੰਨਾ ਕਹੋਗੇ।
ਠੀਕ ਹੈ। ਹੂੰ, ਤੇਰਾਂ ਲੱਖ ਪੱਚੀ ਹਜ਼ਾਰ ਚੋਂ ਮਾਨਤਾਨ ਹੋ ਜਾਊਗਾ ਜੀ। ਆਟੋਮੈਟਿਕ ਗੇਅਰ ਵਾਲੀ, ਸਨਰੂਫ ਵਾਲੀ ਕਾਰ ਆ, ਪੁਸ਼ ਬਟਨ ਸਟਾਰਟ ਵਾਲੀ।
ਟਾਇਰ ਗੱਡੀ ਨਵੇਂ ਲੱਗ ਗਏ ਨੇ।
ਠੀਕ ਹੈ ਬਾਈ ਜੀ, ਬਹੁਤ ਨਵੀਂ ਕਾਰ ਹੈ।
ਹਾਂ, ਬਾਕੀ ਕਾਰ ਸਕ੍ਰੈਚਲੈਸ।
ਇਹਦੇ ਲਈ ਡਾਊਨ ਪੇਮੈਂਟ ਜੀ ਦੋ ਲੱਖ ਹੈ ਇਹਦੇ ਵਾਸਤੇ ਲੈ ਕੇ ਆਉਣਾ।
ਦੋ ਲੱਖ ਰੁਪਇਆ ਜੀ।
ਤੇ ਅੱਗੇ ਬਾਈ ਜੀ ਗੱਡੀ ਖੜੀ ਆ ਐਕਸ you ਵੀ ਜੀ।
ਸੱਤ double O A X seven automatic, ਸੈਂਤੀ ਰੇਡੀ ਚੱਲੀ ਹੈ ਜੀ।
ਠੀਕ ਹੈ। ਹੂੰ
ਕਾਰ ਕੰਡੀਸ਼ਨ ਦੀ ਬਿਲਕੁਲ ਨਵੀਂ ਨਕੋਰ ਆ।
ਜੀ,
ਸਾਢੇ ਉੱਨੀ ਲੱਖ ਰੁਪਏ ਦੀ।
ਸਾਢੇ ਉੱਨੀ ਲੱਖ ਦੀ, ਕੀ ਬਾਤ ਹੈ।
ਹਾਂਜੀ,
A X seven automatic gear ਵਾਲੀ, ਵੱਡੇ ਸਨਰੂਫ ਵਾਲੀ।
A X seven automatic
ਇਹਦੇ ਵਿੱਚ ਵੀ ਫੀਚਰ ਬਹੁਤ ਜ਼ਿਆਦਾ ਆ, ਫੀਚਰਾਂ ਨਾਲ ਲੈਸ ਕਾਰ ਆ। ਕੰਡੀਸ਼ਨ ਤੁਹਾਨੂੰ ਅੰਦਰੋਂ ਚੈੱਕ ਕਰਾ ਦਿੰਦੇ ਆ ਭਾਜੀ, ਕਰੋ ਜੀ ਚੈੱਕ। ਤੇ ਇਹਦੇ ਲਈ ਭਾਜੀ ਕਿੰਨਾ ਰੇਟ ਕਿਹਾ ਇਹਦਾ?
ਸਾਢੇ ਉੱਨੀ ਲੱਖ ਜੀ।
ਸਾਢੇ ਉੱਨੀ ਲੱਖ। ਡਾਊਨ ਪੇਮੈਂਟ ਇਹਦੀ ਢਾਈ ਲੱਖ, ਤਿੰਨ ਤੋਂ ਸਾਢੇ ਤਿੰਨ ਲੱਖ ਰੁਪਈਆ ਲੈ ਆਇਓ ਭਾਜੀ।
ਇਹ ਨਹੀਂ, ਤਿੰਨ ਸਾਢੇ ਤਿੰਨ ਲੱਖ ਰੁਪਏ।
ਠੀਕ ਹੈ ਜੀ। ਅੱਗੇ ਬਾਈ ਜੀ ਤੁਹਾਨੂੰ ਝੋਟਾ ਗੱਡੀ ਦੇਣੀ ਆ, ਪਜੈਰੋ ਸਪੋਰਟ, ਬਹੁਤ ਜ਼ਬਰਦਸਤ ਗੱਡੀ ਆ।
ਤੋਹਫਾ ਤੋਹਫਾ ਕਾਰ ਹੈ ਜੀ, ਬਿਲਕੁਲ ਬ੍ਰੈਂਡ ਨਿਊ ਕੰਡੀਸ਼ਨ ਦੀ ਕਾਰ ਆ।
ਹੂੰ ਹੂੰ
ਮਤਲਬ ਬਾਡੀ ਤੇ ਤੁਸੀਂ ਮੈਨੂੰ ਤਾਂ ਲੱਗਦਾ ਨਹੀਂ ਕੋਈ ਸਕ੍ਰੈਚ ਨਜ਼ਰ ਆਇਆ ਸ਼ਾਇਦ ਤੁਹਾਨੂੰ ਕੋਈ ਆ ਜੇ।
ਹਾਂ ਜੀ।
ਬਿਲਕੁਲ ਸਕ੍ਰੈਚਲੈਸ ਆ, ਫਸਟ ਓਨਰ ਆ, ਫੁੱਲ ਇੰਸ਼ੋਰੈਂਸ ਆ। ਟਾਇਰ ਪਹਿਲੀ ਵਾਰ ਗੱਡੀ ਨੂੰ ਨਵੇਂ ਲੱਗੇ ਆ ਜੀ, ਚੈੱਕ ਕਰ ਸਕਦੇ।
ਹੂੰ, ਟਾਇਰ ਜਮਾਂ ਨਵੇਂ ਹੈ, ਕਰੋ ਜੀ ਚੈੱਕ।
ਹਾਂ ਹਾਂ
ਠੀਕ ਹੈ ਜੀ।
ਹਾਂ, ਗੱਡੀ ਇੰਟੀਰੀਅਰ ਵਾਈਜ਼ ਹਰ ਚੀਜ਼ ਪੱਖੋਂ, ਮਤਲਬ ਇੰਜਨ ਗੇਅਰ ਦੀ ਬਿਲਕੁਲ ਬ੍ਰੈਂਡ ਨਿਊ ਕਾਰ ਆ।
ਬਾਈ ਜੀ ਪਜੈਰੋ ਸਪੋਰਟ ਨਾ ਜਦੋਂ ਲਾਂਚ ਹੋਈ ਸੀ, ਮੈਂ ਕਹਣਾ ਬੇਬੰਨੀ ਵਿਕੀ ਸੀ।
ਇਹ ਭਾਜੀ ਅੱਜ ਵਿਕਦੀ ਪੈਡਲ ਸ਼ਿਫਟ ਵਾਲੀ ਕਾਰ ਆਟੋਮੈਟਿਕ ਆ।
ਹਾਂ, ਟੌਪ ਮਾਡਲ ਪੈਡਲ ਸ਼ਿਫਟਰ ਆ ਗਏ ਇਹਦੇ ਵਿੱਚ। ਆਹ ਦਿਖਾ ਦੇ, ਕਈ ਵੀਰਾਂ ਨੂੰ ਪਤਾ ਨਹੀਂ ਹੁੰਦਾ। ਆਹ ਪੈਡਲ ਸ਼ਿਫਟਰ ਨੇ ਇਹਦੇ ਵਿੱਚ, ਤੁਸੀਂ ਆਪਦੀ ਮਰਜ਼ੀ ਨਾਲ ਗੇਅਰ ਵੱਡਾ ਛੋਟਾ ਵੀ ਕਰ ਸਕਦੇ ਹੋ। ਉੱਦਾਂ ਤਾਂ ਇਹ ਆਟੋਮੈਟਿਕ ਹੈਗੀ ਹੋਈ ਆ। ਤੇ ਭਾਜੀ ਰੇਟ ਕੀ ਹੈ ਇਹਦਾ ਗੱਡੀ ਦਾ?
ਇਹਦਾ ਸਾਢੇ ਬਾਰਾਂ ਲੱਖ ਰੁਪਏ ਜੀ।
ਸਾਢੇ ਬਾਰਾਂ ਲੱਖ।
ਹਾਂਜੀ,
ਠੀਕ ਹੈ ਜੀ। ਤੇ ਇਹਦੇ ਤੇ ਲੋਨ ਕਿੰਨੇ ਦਾ ਕਰਾ ਦੋਗੇ?
ਇਹ ਤੇ ਲੋਨ ਕਰਾਂਗੇ ਭਾਈ ਅੱਠ ਤੋਂ ਨੌ ਲੱਖ ਰੁਪਏ।
ਅੱਠ ਤੋਂ ਨੌ ਲੱਖ ਦਾ ਮਤਲਬ ਸਾਢੇ ਤਿੰਨ ਤੋਂ ਚਾਰ, ਸਾਢੇ ਚਾਰ ਲੱਖ ਡਾਊਨ ਪੇਮੈਂਟ।
ਹਾਂ, ਸਾਰੀਆਂ ਕਾਰ ਦੀਆਂ ਗਾਰੰਟੀ ਹੋਣਗੀਆਂ ਰਿਟਰਨ ਦੇ ਵਿੱਚ, ਮੀਟਰ, ਐਕਸੀਡੈਂਟ, ਪੇਂਟ, ਜਿਹਦੀ ਮਰਜ਼ੀ ਗਾਰੰਟੀ ਲੈ ਲਓ ਸਾਡੇ ਤੋਂ।
ਠੀਕ ਹੈ ਜੀ। ਭਾਜੀ ਜੇ ਇਸ ਮਾਡਲ ਦੀ ਫੋਰਚੂਨਰ ਲੈਣੀ ਹੋਵੇ, ਉਹ ਤਾਂ ਬਜਟ ਕਿੰਨਾ ਹੋਊਗਾ?
ਸਤਾਰਾਂ ਮਾਡਲ ਲਓਗੇ ਭਾਜੀ, ਉਹੀ ਤਕਰੀਬਨ ਤੁਹਾਨੂੰ ਇੱਕੀ ਬਾਈ ਦੀ ਰੇਂਜ ਮਿਲੂਗੀ।
ਇੱਕੀ ਬਾਈ ਦੇ ਨੇੜੇ ਪਊਗੀ। ਤੇ ਸਤਾਰਾਂ ਮਾਡਲ ਦੇ ਵਿੱਚ ਮੈਨੂੰ ਲੱਗਦਾ ਪੈਡਲ ਸ਼ਿਫਟਰ ਆਉਂਦੇ ਵੀ ਨਹੀਂ ਹੈਗੇ।
ਹਾਂ, ਨਹੀਂ, ਫੋਰਚੂਨ 'ਚ ਜਾਂਦਾ।
ਜਿਹੜੇ ਫੀਚਰ ਆਹ ਗੱਡੀ ਦੇ ਵਿੱਚ ਸਤਾਰਾਂ ਮਾਡਲ 'ਚ ਆਏ ਸੀ ਬਾਈ ਜੀ, ਫੋਰਚੂਨਰ ਇੱਕੀ ਬਾਈ ਮਾਡਲ 'ਚ ਜਾ ਕੇ ਦੇਣਗੇ।
ਜਿਹਨੇ ਪਜੈਰੋ ਲੈਣੀ ਉਹਨੇ ਫੋਰਚੂਨ ਕਦੇ ਵੀ ਨਹੀਂ ਲੈਣੀ, ਉਹਨੇ ਪਜੈਰੋ ਹੀ ਲੈਣੀ ਹੈ।
ਬਿਲਕੁਲ ਜੀ ਬਿਲਕੁਲ, ਬਹੁਤ ਸ਼ਾਹੀ ਗੱਡੀ ਹੈ। ਤੇ ਅੱਗੇ ਖੜੀ ਆ ਜੀ ਹੋਂਡਾ ਅਮੇਜ ਜੀ।
ਤੇਈ ਮਾਡਲ ਦੀ ਹੈ ਜੀ, ਵੀ ਐਕਸ ਮਾਡਲ ਹੈ, ਸੱਤ ਹਜ਼ਾਰ ਚੱਲੀ ਹੈ।
ਜੀ ਹੂੰ,
ਗੱਡੀ ਬਿਲਕੁਲ ਬ੍ਰੈਂਡ ਨਿਊ ਕੰਡੀਸ਼ਨ ਦੀ ਕਾਰ ਹੈ ਜੀ।
ਸਿਰਫ ਸੱਤ ਹਜ਼ਾਰ ਚੱਲੀ ਹੋਈ। ਇਹ ਪੈਟਰੋਲ ਦੀ ਕਾਰ ਆ ਭਾਜੀ?
ਪੈਟਰੋਲ ਹੈ ਜੀ, ਪੈਟਰੋਲ ਹੀ ਆਉਂਦੀ, ਡੀਜ਼ਲ ਬੰਦ ਹੁੰਦਾ।
ਜੀ ਜੀ, ਹੁਣ ਡੀਜ਼ਲ ਦੀ ਕਾਰ ਤਾਂ ਬੰਦ ਹੀ ਹੋ ਕਰਤੀਆਂ ਸਾਰੀਆਂ ਕੰਪਨੀਆਂ ਨੇ। ਕਰੋ ਜੀ ਚੈੱਕ, ਪੁਸ਼ ਬਟਨ ਸਟਾਰਟ ਵਾਲੀ ਕਾਰ। ਤੇ ਭਾਜੀ ਇਹਦਾ ਰੇਟ?
ਇਹਦਾ ਅੱਠ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਹੈ ਜੀ, ਬਾਕੀ ਕਰ ਦਾਂਗੇ ਜਿੱਦਾਂ ਕਹੋਗੇ।
ਅੱਠ ਪੱਚੀ ਚੋਂ ਹੋ ਜੂ ਮਾਨਤਾਨ।
ਹਾਂਜੀ,
ਤੇ ਇਹ ਛੇ ਹਜ਼ਾਰ ਚੱਲੀ ਹੋਈ ਆ। ਬਲੀਨੋ ਕਿੰਨੀ ਚੱਲੀ ਹੋਈ ਹੈ ਜੀ?
ਇਹ ਅੱਠ ਹਜ਼ਾਰ ਚੱਲੀ ਹੈ ਜੀ।
ਇਹ ਅੱਠ ਹਜ਼ਾਰ ਚੱਲੀ ਹੋਈ ਹੈ। ਕਿਆ ਬਾਤ ਹੈ।
ਇਹ ਵੀ ਚੌਵੀ ਮਾਡਲ ਹੈ ਜੀ, ਆਟੋਮੈਟਿਕ ਹੈ, ਜੈਟਾ, ਕਾਰ ਬਿਲਕੁਲ ਸ਼ੋਰੂਮ ਵਰਗੀ ਹੈ ਜੀ।
ਹੂੰ ਜੀ ਜੀ ਹੂੰ, ਇਹ ਜੈਟਾ 'ਚ ਮੈਨੂੰ ਲੱਗਦਾ ਪੁਸ਼ ਬਟਨ ਸਟਾਰਟ ਆ ਗਿਆ ਹਨਾ?
ਇਹ ਵੀ ਸ- ਹਾਂਜੀ ਹਾਂਜੀ ਹਾਂਜੀ
ਜੈਟਾ 'ਚ ਬਾਈ ਜੀ ਪੁਸ਼ ਬਟਨ ਸਟਾਰਟ ਵੀ ਆਉਂਦਾ। ਗੱਡੀ ਇਹ ਵੀ ਪੂਰੀ ਵਧੀਆ, ਸਿਰਫ ਅੱਠ ਹਜ਼ਾਰ ਚੱਲੀ ਹੋਈ, ਸ਼ੋਰੂਮ ਕੰਡੀਸ਼ਨ ਦੀ।
ਅੱਠ ਹਜ਼ਾਰ ਚੱਲੀ ਹੈ ਜੀ।
ਤੇ ਭਾਜੀ ਰੇਟ ਇਹਦਾ ਕੀ ਆ?
ਸਾਢੇ ਅੱਠ ਦੀ ਡਿਮਾਂਡ ਹੈ ਜੀ, ਬਾਕੀ ਮਾਨਤਾਨ।
ਸਾਢੇ ਅੱਠ ਦੀ ਡਿਮਾਂਡ ਆ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂਜੀ।
ਡਾਊਨ ਪੇਮੈਂਟ ਡੇਢ ਕੁ ਲੱਖ ਰੁਪਈਆ ਲੈ ਆਏ ਹੋ।
ਜੀ ਜੀ
ਤੇ ਅੱਗੇ ਆ ਗਈ ਜੀ Honda City.
Honda City sunroof V X model ਹੈ।
ਜੀ। ਹੂੰ
ਗੱਡੀ ਚੱਲੀ ਹੈ ਚਾਲੀ ਹਜ਼ਾਰ।
ਠੀਕ ਹੈ।
ਕਾਰ ਕੰਡੀਸ਼ਨ ਦੀ ਬਿਲਕੁਲ ਨਵੀਂ ਹੈ, ਇੱਕ ਅੱਧੇ ਪੀਸ ਦੀ ਟੱਚਿੰਗ ਜ਼ਰੂਰ ਕਾਰ ਨੂੰ ਹੈਗੀ ਹੈ।
ਠੀਕ ਹੈ।
ਐਕਸੀਡੈਂਟ ਮੀਟਰ ਦੀ ਰਿਟਰਨ ਦੀ ਗਾਰੰਟੀ ਹੋਏਗੀ।
ਠੀਕ ਹੈ।
ਜਿਹੜੀ ਕਾਰ ਦਵਾਂਗੇ ਤੁਹਾਨੂੰ ਆਪਾਂ ਸਾਢੇ ਦਸ ਲੱਖ ਰੁਪਏ ਦੀ,
ਸਾਢੇ ਦਸ ਲੱਖ ਦੀ ਜੀ ਆਟੋਮੈਟਿਕ।
ਆਟੋਮੈਟਿਕ।
ਕਰੋ ਜੀ ਚੈੱਕ।
ਪੂਰੀ ਡਿਮਾਂਡ ਤੇ ਹੋਂਡਾ ਸਿਟੀ ਆਟੋਮੈਟਿਕ।
ਬਿਲਕੁਲ ਜੀ ਬਿਲਕੁਲ, ਲਗਜ਼ਰੀ ਕਾਰ ਹੈ।
ਇਹ ਚ ਵਾਈਟ ਕਲਰ ਕਹੋਗੇ, ਵਾਈਟ ਮਿਲ ਜੂਗੀ, ਬਾਰਾਂ ਹਜ਼ਾਰ ਚੱਲੀ, ਆਟੋਮੈਟਿਕ ਸੇਮ ਕਾਰ।
ਠੀਕ ਹੈ ਜੀ। ਤੇ ਉਹਦਾ ਕੀ ਰੇਟ ਹੋਊ ਭਾਜੀ?
ਉਹ ਮਿਲੂਗੀ ਸਰ ਸਵਾ ਗਿਆਰਾਂ ਲੱਖ ਰੁਪਏ ਦੀ।
ਸਵਾ ਗਿਆਰਾਂ ਦੀ, ਇਹ ਸਾਢੇ ਦਸ ਦੀ।
ਇਹ ਸਾਢੇ ਦਸ ਦੀ।
ਇਹਦੇ ਤੇ ਡਾਊਨ ਪੇਮੈਂਟ?
ਉਹੀ ਡੇਢ ਦੋ ਲੱਖ ਰੁਪਏ ਜੀ।
ਲਓ ਜੀ, ਡੇਢ ਤੋਂ ਦੋ ਲੱਖ ਰੁਪਈਆ ਲੈ ਆਓ ਇਹਦੇ ਵਾਸਤੇ ਡਾਊਨ ਪੇਮੈਂਟ, ਬਾਕੀ ਹੋ ਜੂ ਗੱਡੀ ਦੇ ਉੱਤੇ। ਅੱਗੇ ਆ ਗਈ ਬਾਈ ਜੀ ਕ੍ਰਿਸਟਾ ਕਾਰ, ਨੰਬਰ ਚੈੱਕ ਕਰੋ ਜ਼ੀਰੋ ਜ਼ੀਰੋ ਛਿਆਹਠ, ਪੇਡ ਨੰਬਰ ਲੱਗਿਆ ਹੈ। ਦੱਸਿਓ ਭਾਜੀ।
ਉੱਨੀ ਮਾਡਲ ਦੀ ਵੀ X model ਹੈ ਜੀ।
ਜੀ।
ਨੱਬੇ ਹਜ਼ਾਰ ਚੱਲੀ ਹੈ, ਕਾਰ ਸਾਰੀ ਓਰੀਜਨਲ ਪੇਂਟ ਦੀ ਹੈ, ਗਰੰਟੀ ਵਾਲੀ ਗੱਡੀ ਹੈ ਜੀ।
ਠੀਕ ਹੈ।
ਜਿਹੜੀ ਡਿਮਾਂਡ ਆ ਸਾਢੇ ਸਤਾਰਾਂ ਲੱਖ ਰੁਪਏ ਦੀ, ਬਾਕੀ ਮੌਕੇ ਤੇ ਕਰ ਦਾਂਗੇ ਮਾਨਤਾਨ।
ਠੀਕ ਹੈ ਭਾਜੀ। ਹੂੰ ਸਾਢੇ ਸਤਾਰਾਂ ਲੱਖ ਦੇ ਵਿੱਚੋਂ ਬਾਈ ਜੀ ਮੌਕੇ ਤੇ ਮਾਨਤਾਨ ਹੋ ਜਾਊਗਾ। ਬਹੁਤ ਸੋਹਣੀ V X।
ਉੱਨੀ ਮਾਡਲ V X, ਉੱਨੀ ਮਾਡਲ।
ਠੀਕ ਹੈ ਭਾਜੀ। ਤੇ ਅੱਗੇ ਆ ਗਈ ਭਾਜੀ ਆਲਟੋ ਕਾਰ।
K ਦਸ V X I optional ਬਾਈ ਮਾਡਲ ਦੀ ਗੱਡੀ ਹੈ ਜੀ।
ਜੀ। ਬਾਈ ਮਾਡਲ,
ਪੈਂਤੀ ਹਜ਼ਾਰ ਚੱਲੀ ਹੈ, ਫਸਟ ਓਨਰ ਹੈ, ਵੀ ਬ੍ਰੈਂਡ ਨਿਊ ਕੰਡੀਸ਼ਨ ਦੀ ਕਾਰ ਹੈ।
ਠੀਕ ਹੈ। ਪੈਂਤੀ ਹਜ਼ਾਰ ਸਿਰਫ ਚੱਲੀ ਆ ਬਾਈ ਜੀ, ਕੰਪਨੀ ਰਿਕਾਰਡ ਨਾਲ, ਬ੍ਰਾਂਡ ਨਿਊ ਕੰਡੀਸ਼ਨ ਆ, ਅੰਦਰੋਂ ਤੇ ਬਾਹਰੋਂ ਚੈੱਕ ਕਰੋ। ਤੇ ਭਾਜੀ ਇਹਦਾ ਰੇਟ ਕੀ ਹੈ?
ਇਹ ਸਰ ਸਵਾ ਚਾਰ ਲੱਖ ਰੁਪਏ ਦੀ ਡਿਮਾਂਡ ਆ, ਬਾਕੀ ਕਰ ਦਾਂਗੇ। ਗਿਆਰ੍ਹਵੇਂ ਮਹੀਨੇ ਦੀ ਬਾਈ ਹੈ।
ਸਵਾ ਚਾਰ ਲੱਖ ਦੇ ਵਿੱਚੋਂ ਬਾਈ ਜੀ ਵਧੀਆ ਮਾਨਤਾਨ ਹੋ ਜਾਊਗਾ। ਡਾਊਨ ਪੇਮੈਂਟ ਕਿੰਨੀ ਚਾਹੀਦੀ ਜੀ ਇਹਦੀ?
ਸੱਤਰ ਅੱਸੀ ਹਜ਼ਾਰ ਰੁਪਏ।
ਲਓ ਜੀ, ਸੱਤਰ ਤੋਂ ਅੱਸੀ ਹਜ਼ਾਰ ਰੁਪਈਆ ਲਿਆਓ। ਅੱਗੇ ਖੜੀ ਆ ਬਾਈ ਜੀ ਆਲ ਓਰੀਜਨਲ ਸਕਾਰਪੀਓ, ਦੱਸਿਓ ਭਾਜੀ।
ਇਹ ਦੋ ਹਜ਼ਾਰ ਸਤਾਰਾਂ ਮਾਡਲ ਹੈ, S ਦਸ, ਅਠਤਾਲੀ ਹਜ਼ਾਰ ਚੱਲੀ ਹੈ, ਫਸਟ ਓਨਰ ਕਾਰ ਆ।
ਜੀ। ਠੀਕ ਹੈ। ਠੀਕ ਹੈ।
ਮੀਟਰ ਦੀ ਐਕਸੀਡੈਂਟ ਦੀ ਰਿਟਰਨ ਦੀ ਗਾਰੰਟੀ ਹੋਏਗੀ, ਪੂਰਾ ਸਰਵਿਸ ਰਿਕਾਰਡ ਗੱਡੀ ਦੇ ਨਾਲ ਮਿਲੇਗਾ।
ਹੂੰ ਠੀਕ ਹੈ।
ਜਿਹੜੀ ਇਹਦੀ ਡਿਮਾਂਡ ਹੈ ਗਿਆਰਾਂ ਲੱਖ ਪੱਚੀ ਹਜ਼ਾਰ ਰੁਪਏ ਦੀ ਹੈ, ਬਾਕੀ ਮਾਨਤਾਨ ਚ ਵਧੀਆ ਕਰਾਂਗੇ।
ਗਿਆਰਾਂ ਲੱਖ ਪੱਚੀ ਹਜ਼ਾਰ ਚੋਂ ਮਾਨਤਾਨ ਹੋ ਜਾਊ ਜੀ। ਕੰਡੀਸ਼ਨ ਵਾਈਜ਼ ਬਹੁਤ ਨਵੀਂ ਗੱਡੀ ਹੈ, ਅੰਦਰੋਂ ਵੀ ਤੁਹਾਨੂੰ ਚੈੱਕ ਕਰਾਉਣੇ ਆ। ਕਰੋ ਜੀ ਇੰਟੀਰੀਅਰ ਚੈੱਕ ਕਰੋ ਕਿੰਨਾ ਸਾਫ ਸੁਥਰਾ। ਤੇ ਇਹਦੇ ਲਈ ਡਾਊਨ ਪੇਮੈਂਟ ਭਾਜੀ?
ਦੋ ਲੱਖ ਰੁਪਏ ਜੀ।
ਦੋ ਲੱਖ ਰੁਪਈਆ ਲਿਓ ਬਾਜੀ, ਬਾਕੀ ਹੋ ਜੂ ਲੋਨ ਜੇ ਤੁਹਾਡੀ ਪ੍ਰੋਫਾਈਲ ਬੈਸਟ ਆ, ਤੁਹਾਡਾ ਸਿਬਲ ਬੈਸਟ ਆ ਤੇ ਤੁਹਾਨੂੰ ਬੈਂਕ ਦੇ ਵਿੱਚ ਲੈਣ ਦੇਣ ਚੰਗਾ। ਅੱਗੇ ਬਾਈ ਜੀ ਆਈ ਟਵੰਟੀ ਇਲਾਈਟ ਖੜੀ ਆ, ਦੱਸਿਓ ਭਾਜੀ।
ਚੌਦਾਂ ਮਾਡਲ ਹੈ ਜੀ, ਡੀਜ਼ਲ ਦੀ, ਸਪੋਰਟਸ ਮਾਡਲ ਹੈ, ਅਲੋਏ ਦਾ ਸੈੱਟ ਗੱਡੀ ਨਵਾਂ ਲੱਗਾ, ਅੱਸੀ ਹਜ਼ਾਰ ਜੈਨੂਅਨ ਚੱਲੀ ਕਾਰ।
ਜੀ। ਹੂੰ ਜੀ। ਠੀਕ ਹੈ।
ਜਿਹੜੀ ਇਹਦੀ ਡਿਮਾਂਡ ਚਾਰ ਪਝੱਤਰ ਦੀ ਹੈ, ਬਾਕੀ ਮੌਕੇ ਤੇ ਪੰਜ ਦਸ ਰੁਪਏ ਦਾ ਮਾਨ ਕਰ ਦਾਂਗੇ।
ਠੀਕ ਹੈ ਬਾਜੀ, ਚਾਰ ਲੱਖ ਪਝੱਤਰ ਹਜ਼ਾਰ ਚੋਂ ਬਾਈ ਜੀ ਮਾਨਤਾਨ ਹੋ ਜਾਊਗਾ, ਮੈਨੂੰ ਲੱਗਦਾ ਲੱਖ ਕੁ ਰੁਪਈਆ ਡਾਊਨ ਪੇਮੈਂਟ।
ਹਾਂ, ਦਸ ਹਜ਼ਾਰ ਪੰਦਰਾਂ ਦਾ ਕਰ ਦਾਂਗੇ, ਵਾਧੂ ਹੈ ਜੀ।
ਠੀਕ ਹੈ ਜੀ।
ਬਸ ਸਿਬਲ ਸਕੋਰ ਵਧੀਆ ਹੋਣਾ ਚਾਹੀਦਾ।
ਜੀ।
ਅਸੀਂ ਪਹਿਲਾਂ ਕਾਰ ਵੇਚੀ ਸੀ, ਕਸਟਮਰ ਕਹਿ ਰਿਹਾ ਜੀ ਤੁਸੀਂ ਤਾਂ ਕਹਿ ਰਹੇ ਸੀਗੇ ਲੱਖ ਰੁਪਇਆ ਲਿਆਓ।
ਹਾਂ ਹਾਂਜੀ,
ਮੈਂ ਕਿਹਾ ਯਾਰ ਤੁਹਾਡਾ ਸਿਬਲ ਸਕੋਰ ਸਾਢੇ ਪੰਜ ਸੌ ਹੈ, ਲੱਖ ਇੱਦਾਂ ਨਹੀਂ ਹੁੰਦਾ ਤੁਹਾਡਾ।
ਬਿਲਕੁਲ ਬਿਲਕੁਲ। ਇਹ ਭਾਜੀ ਉਹਨਾਂ ਵਾਸਤੇ ਦੱਸਦੇ ਆ ਡਾਊਨ ਪੇਮੈਂਟ ਜਿਨ੍ਹਾਂ ਦਾ ਸੱਤ ਸੌ ਪਲੱਸ ਸਿਬਲ ਆ, ਜਿਨ੍ਹਾਂ ਦਾ ਸੱਤ ਸੌ ਤੋਂ ਥੱਲੇ ਆ ਉਹਨਾਂ ਨੂੰ ਬਈ ਡਾਊਨ ਪੇਮੈਂਟ ਵੱਧ ਦੇਣੀ ਪਊਗੀ।
ਹਾਂ ਹਾਂ ਸੱਤ ਸੌ ਪਲੱਸ ਹੋਣਾ ਚਾਹੀਦਾ ਜੀ। ਹਾਂਜੀ, ਇਹ ਚੌਦਾਂ Volkswagen Polo diesel ਕੰਫਰਟ ਲਾਈਨ, ਅੱਸੀ ਹਜ਼ਾਰ ਚੱਲੀ, ਫਸਟ ਓਨਰ ਹੈ, ਆਲ ਓਰੀਜਨਲ ਪੇਂਟ ਦੀ ਗੱਡੀ ਹੈ, ਰਿਟਰਨ ਚ ਮੀਟਰ ਐਕਸੀਡੈਂਟ ਪੇਂਟ ਦੀ ਗਾਰੰਟੀ ਹੋਏਗੀ।
ਤੇ ਅੱਗੇ ਆ ਗਈ ਪੋਲੋ ਕਾਰ। ਜੀ। ਠੀਕ ਹੈ। ਹੂੰ
ਜਿਹੜੀ ਇਹਦੀ ਡਿਮਾਂਡ ਹੈਗੀ ਚਾਰ ਲੱਖ ਰੁਪਏ ਦੀ, ਤਿੰਨ ਲੱਖ ਨੱਬੇ ਹਜ਼ਾਰ ਰੁਪਏ ਦੀ ਕਰ ਦੇ ਦਾਂਗੇ।
ਤਿੰਨ ਲੱਖ ਤੇ ਨੱਬੇ ਹਜ਼ਾਰ ਦੀ ਗੱਡੀ ਮਿਲ ਜੂ ਬਾਈ ਜੀ। ਕੰਡੀਸ਼ਨ ਚੈੱਕ ਕਰੋ, ਬਹੁਤ ਸਾਫ ਸੁਥਰੀ।
ਗੱਡੀ ਬਿਲਕੁਲ ਨਵੀਂ ਕਾਰ ਹੈ, Diesel diesel.
ਇਹ ਡੀਜ਼ਲ ਦੀ ਕਾਰ ਹੈ ਨਾ ਬਾਈ? Diesel ਦੀ ਕਾਰ ਹੈ।
ਲਓ ਜੀ, ਅੱਗੇ ਆ ਗਈ ਭਾਜੀ ਸਵਿਫਟ ਕਾਰ।
ਸਵਿਫਟ, ਇਹ ਵੀ ਡੀਜ਼ਲ ਚ ਆ ਜੀ, ਚੌਦਾਂ V D I, ਸੈਕੰਡ ਓਨਰ ਕਾਰ ਆ, ਅੱਸੀ ਹਜ਼ਾਰ ਚੱਲੀ ਹੈ।
ਜੀ ਜੀ ਹੂੰ
ਜਿਹੜੀ ਇਹਦੀ ਡਿਮਾਂਡ ਰੱਖੀ ਹੈ ਚਾਰ ਲੱਖ ਪੈਂਹਠ ਹਜ਼ਾਰ ਰੁਪਏ ਦੀ, ਬਾਕੀ ਮਾਨਤਾਨ ਕਰ ਦਾਂਗੇ।
ਚਾਰ ਲੱਖ ਪੈਂਹਠ ਹਜ਼ਾਰ ਦੀ, ਡੀਜ਼ਲ ਦੀ ਵੀ ਡੀ I।
Diesel the V D I ਜੀ।
ਠੀਕ ਹੈ ਜੀ, ਕਰੋ ਬਾਈ ਜੀ ਚੈੱਕ ਕੰਡੀਸ਼ਨ। ਚਾਰ ਪੈਂਹਠ ਚੋਂ ਮਾਨਤਾਨ ਹੋ ਜਾਊਗਾ ਤੇ ਡਾਊਨ ਪੇਮੈਂਟ ਇਹਦੀ?
ਇਹਦੀ ਤਾਂ ਮੈਂ ਪੰਜਾਹ ਹਜ਼ਾਰ ਨੂੰ ਚੱਲ ਜੂ ਕੰਮ।
ਪੰਜਾਹ ਹਜ਼ਾਰ, ਠੀਕ ਹੈ ਬਾਈ ਜੀ। ਅੱਗੇ ਐਕਸਯੂਵੀ
ਇਹ ਸਤਾਰਾਂ ਮਾਡਲ ਦੀ ਹੈ ਜੀ, ਡਬਲਯੂ ਸਿਕਸ ਹੈ ਗੱਡੀ, ਇਹ ਵੀ ਕੰਡੀਸ਼ਨ ਦੀ ਬਿਲਕੁਲ ਨਵੀਂ ਹੈ।
ਜੀ,
ਨਹੀਂ ਸੌਰੀ, ਸੋਲਾਂ ਮਾਡਲ ਹੈ, ਸੋਲਾਂ ਮਾਡਲ ਹੈ, ਫਸਟ ਓਨਰ ਹੈ, ਸੱਤ ਲੱਖ ਪੱਚੀ ਹਜ਼ਾਰ ਰੁਪਏ ਦੀ ਕਾਰ ਹੈ ਜੀ,
ਸੋਲਾਂ ਮਾਡਲ, ਸੱਤ ਲੱਖ ਤੇ ਪੱਚੀ ਹਜ਼ਾਰ ਦੀ ਮਿਲ ਜੂ ਡਬਲਯੂ ਸਿਕਸ।
ਡਬਲਯੂ ਸਿਕਸ। ਬਾਕੀ ਮੌਕੇ ਤੇ ਮਾਨਤਾਨ ਇਹ 'ਚ ਜ਼ਰੂਰ ਕਰਾਂਗੇ।
ਠੀਕ ਹੈ ਜੀ, ਠੀਕ ਹੈ ਭਾਜੀ। ਅੱਗੇ ਆ ਗਈ ਐਕਸ ਐਲ ਸਿਕਸ।
ਐਕਸਲ ਸਿਕਸ ਹੈ ਜੀ, ਅਲਫਾ ਸਭ ਤੋਂ ਟੌਪ ਮਾਡਲ ਹੈ, ਅੜਤਾਲੀ ਹਜ਼ਾਰ ਚੱਲੀ ਹੈ, ਫਸਟ ਓਨਰ ਕਾਰ ਹੈ, ਬਿਲਕੁਲ ਬ੍ਰੈਂਡ ਨਿਊ ਕੰਡੀਸ਼ਨ ਦੀ ਗੱਡੀ ਹੈ ਜੀ।
ਠੀਕ ਹੈ ਜੀ। ਹੂੰ
ਇਹ ਤੁਹਾਨੂੰ ਯੈਸ ਨੋ ਅੱਠ ਪਝੱਤਰ ਦੀ ਕਾਰ ਦੇਵਾਂਗੇ।
ਅੱਠ ਲੱਖ ਪਝੱਤਰ ਹਜ਼ਾਰ ਦੇ ਵਿੱਚ ਮਿਲ ਜੂਗਾ ਜੀ। ਬਹੁਤ ਨਵੀਂ ਗੱਡੀ ਆ, ਕੈਪਟਨ ਸੀਟਾਂ ਵਾਲੀ। ਹਰ ਕੋਈ ਬੰਦਾ ਡਿਮਾਂਡ ਕਰਦਾ ਕਿ ਮੈਂ ਕੈਪਟਨ ਸੀਟਾਂ ਵਾਲੀ ਕਾਰ ਲੈਣੀ ਆ।
ਬਿਲਕੁਲ ਜੀ, ਹਾਂ,
ਬਾਈ ਤੁਹਾਨੂੰ ਤੁਹਾਡੇ ਲਈ ਅੱਜ ਕੈਪਟਨ ਸੀਟਾਂ ਵਾਲੀ ਐਕਸ ਐਲ ਸਿਕਸ ਲੈ ਕੇ ਆਇਆ, ਸਭ ਤੋਂ top model, push button start ਵਾਲੀ।
ਸਭ ਤੋਂ ਟੌਪ ਅਲਫਾ ਮਾਡਲ ਹੈ।
ਤੇ ਇਹਦੀ ਡਾਊਨ ਪੇਮੈਂਟ ਭਾਜੀ?
ਸਵਾ ਕੁ ਲੱਖ ਰੁਪਏ ਜੀ।
ਸਵਾ ਲੱਖ ਰੁਪਇਆ ਡਾਊਨ ਪੇਮੈਂਟ ਲਿਓ ਬਾਈ ਜੀ, ਬਾਕੀ ਹੋ ਜਾਊਗਾ ਲੋਨ। ਤੇ ਅੱਗੇ ਗੱਡੀ ਖੜੀ ਆ ਵਰਨਾ ਜੀ।
ਡੀਜ਼ਲ ਦੀ ਵਰਨਾ ਜੀ, ਸਤਾਰਾਂ ਮਾਡਲ S X, ਫਸਟ ਓਨਰ, ਨੰਬਰ ਪਲੇਟ ਲੱਗਾ ਕਾਰ ਨੂੰ।
ਹੂੰ ਠੀਕ ਹੈ,
ਇਹ ਕਾਰ ਦੇ ਦਾਂਗੇ ਸੱਤ ਲੱਖ ਪੱਚੀ ਹਜ਼ਾਰ ਰੁਪਏ ਦੀ।
ਸੱਤ ਲੱਖ ਪੱਚੀ ਹਜ਼ਾਰ ਦੀ।
ਹਾਂਜੀ, ਇੱਕ ਲੱਖ ਪੱਚੀ ਹਜ਼ਾਰ ਲਿਓ, ਛੇ ਲੱਖ ਦਾ ਲੋਨ ਕਰ ਦਾਂਗੇ।
ਲਓ ਜੀ, ਛੇ ਲੱਖ ਦਾ ਲੋਨ ਹੋ ਜਾਊਗਾ। ਗੱਡੀ ਇਹ ਵੀ ਕੰਡੀਸ਼ਨ ਵਾਈਜ਼ ਬਹੁਤ ਨਵੀਂ ਆ, ਅੰਦਰੋਂ ਵੀ ਤੁਹਾਨੂੰ ਕਰਾਉਣਾ ਚੈੱਕ।
ਬਹੁਤ ਨਵੀਂ ਕਾਰ ਹੈ ਜੀ।
ਕਰੋ ਜੀ ਚੈੱਕ, ਸਾਫ ਸੁਥਰੀ ਗੱਡੀ ਆ ਬਾਈ ਜੀ, ਅੰਦਰੋਂ ਵੀ ਬਾਹਰੋਂ ਵੀ। ਜੇ ਕਿਸੇ ਵੀਰ ਨੇ ਵਧੀਆ ਕੰਡੀਸ਼ਨ ਦੇ ਵਿੱਚ ਵਰਨਾ ਲੱਭ ਰਿਹਾ, ਉਹ ਵੀ ਪੇਡ ਨੰਬਰ ਵਾਲੀ, ਤਾਂ ਇਹ ਵਰਨਾ ਤੁਹਾਡੇ ਲੈਣ ਦੀ ਆ ਬਾਈ। ਕਰ ਲਓ ਸਕਰੀਨ ਤੇ ਦਿੱਤੇ ਨੰਬਰਾਂ ਤੇ ਕੰਟੈਕਟ। ਬਾਕੀ ਕੋਈ ਵੀ ਗੱਡੀ ਵਧੀਆ ਲੱਗੀ, ਬਾਈ ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ, ਨੰਬਰ ਸਕਰੀਨ ਤੇ ਚੱਲ ਰਹੇ ਨੇ। ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ, ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।